ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਆਪਾਂ ਬਣਾ ਰਹੇ ਹਾਂ ਸੂਜੀ ਅਤੇ ਆਲੂਆਂ ਦੀ ਰੈਸਪੀ। ਆਪਾਂ ਇੱਥੇ ਪਾ ਲਿਆ ਜੀ ਥੋੜਾ ਜਿਹਾ ਘਿਓ, ਦੇਸੀ ਘਿਓ ਲਿਆ ਆਪਾਂ। ਇਹਦੇ ਵਿੱਚ ਆਪਾਂ ਪਾ ਲਈ ਥੋੜੀ ਜਿਹੀ ਰਾਈ, ਜੀਰਾ, ਇਹਨੂੰ ਆਪਾਂ ਥੋੜਾ ਜਿਹਾ ਭੁੰਨ ਲਾਂਗੇ। ਆਪਣਾ ਜੀਰਾ ਤੇ ਸਰੋਂ ਰਾਈ ਜੀ ਭੁੱਜ ਗਈ ਤੇ ਆਪਾਂ ਹੁਣ ਪਾ ਦਾਂਗੇ ਅਦਰਕ ਲਸਣ ਦਾ ਥੋੜਾ ਜਿਹਾ ਪੇਸਟ। ਇਹਦੇ ਨਾਲ ਵਧੀਆ ਫਲੇਵਰ ਆਉਂਦਾ। ਇਹ ਮੇਰੇ ਕੋਲ ਰੈਡੀਮੇਡ ਪਿਆ ਸੀਗਾ, ਉਹੀ ਪਾ ਲਿਆ ਆਪਾਂ। ਇਹਨੂੰ ਵੀ ਆਪਾਂ ਭੁੰਨ ਲਾਂਗੇ। ਲਓ ਜੀ, ਇਹ ਆਪਣਾ ਭੁੱਜ ਗਿਆ। ਹੁਣ ਆਪਾਂ ਪਾਵਾਂਗੇ ਰੈੱਡ ਚਿੱਲੀ ਫਲੈਕਸ। ਇਹਨਾਂ ਨੂੰ ਵੀ ਥੋੜਾ ਜਿਹਾ ਸੇਕ ਲਵਾ ਲਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ। ਆਪਾਂ ਇੱਥੇ 2 ਗਲਾਸ ਪਾਣੀ ਦੇ ਪਾ ਲਏ। ਪਾਣੀ ਆਪਾਂ ਵੱਧ ਘੱਟ ਕਰ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਥੋੜਾ ਜਿਹਾ ਇਹਨੂੰ ਉਬਾਲਾ ਆਉਣ ਦੇਵਾਂਗੇ ਪਾਣੀ ਨੂੰ। ਲਓ ਜੀ, ਦੇਖੋ ਆਪਣਾ ਜਿਹੜਾ ਪਾਣੀ ਉਹ ਉਬਾਲਾ ਆ ਗਿਆ ਪੂਰਾ ਵਧੀਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ। ਗੈਸ ਘੱਟ ਕਰ ਦਾਂਗੇ ਤੇ ਸੂਜੀ ਪਾਵਾਂਗੇ। ਥੋੜੀ ਥੋੜੀ ਕਰਕੇ ਆਪਾਂ ਸੂਜੀ ਪਾਵਾਂਗੇ। ਹਿਲਾਉਂਦੇ ਜਾਵਾਂਗੇ ਨਾਲ ਨਾਲ। ਆਪਾਂ ਇੱਕ ਕੌਲੀ ਲਈ ਹੈ ਜੀ ਸੂਜੀ ਦੀ ਤੇ 2 ਗਲਾਸ ਲਏ ਆਪਾਂ ਪਾਣੀ ਦੇ।
ਬਸ ਜੀ, ਆਪਾਂ ਇਸ ਤਰ੍ਹਾਂ ਇਹਨੂੰ ਪਕਾਵਾਂਗੇ, ਇਹ ਜਮਾਂ ਬਿਲਕੁਲ ਐ ਬਣ ਜੂ। ਕੜਛੀ ਜੀ ਆਪਣਾ ਖੜਕਾ ਬਾਹਲਾ ਕਰਦੀ ਹੈ, ਫਿਰ ਆਪਾਂ ਸਪੈਚੁਲਾ ਲੈ ਲਿਆ। ਬਸ ਇਹ ਸੂਜੀ ਵੀ ਆਪਣੀ ਪੱਕ ਜੂਗੀ। ਲਓ ਜੀ, ਦੇਖੋ ਆਪਣਾ ਜਿਹੜਾ ਸੂਜੀ ਵਾਲਾ ਮਿਕਸਚਰ ਹੈ ਉਹ ਰੈਡੀ ਹੋ ਗਿਆ। ਦੇਖੋ, ਇਕੱਠਾ ਹੋ ਜਾਂਦਾ ਬਸ ਸਾਰਾ, ਇਹ ਬਣ ਗਈ ਸੂਜੀ। ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਰੱਖਾਂਗੇ, ਫਿਰ ਇਹਨੂੰ ਆਪਾਂ ਦੱਸਾਂਗੇ ਵੀ ਕੀ ਪਾ ਕੇ ਆਪਾਂ ਇਹਦੇ ਵਿੱਚ ਬਣਾਵਾਂਗੇ ਰੈਸਪੀ। ਸੂਜੀ ਆਲੂ ਦੀ ਰੈਸਪੀ ਤਾਂ ਆਲੂ ਤਾਂ ਪੈਣਗੇ। ਇੱਧਰ ਆਪਾਂ ਆਲੂ ਆ ਜਿਹੜੇ ਉਹ ਵੀ ਉਬਾਲ ਕੇ ਕੱਦੂਕਸ ਕਰ ਲਏ ਹੈਗੇ ਤੇ ਇਹਨਾਂ ਨੂੰ ਆਪਾਂ ਰੱਖਤਾ, ਇਹ ਵੀ ਠੰਡੇ ਹੋ ਜਾਣਗੇ। ਤੇ ਇੱਧਰ ਆਪਣਾ ਜਿਹੜਾ ਸੂਜੀ ਵਾਲਾ ਮਿਕਸਚਰ ਹੈ ਇਹ ਵੀ ਠੰਡਾ ਹੋ ਜਾਊਗਾ। ਫਿਰ ਆਪਾਂ ਦੱਸਾਂਗੇ ਵੀ ਹੋਰ ਇਹਦੇ ਵਿੱਚ ਕੀ ਕੀ ਪਾਵਾਂਗੇ ਆਪਾਂ। ਅੱਗੇ ਸਾਡੀ ਵੀਡੀਓ ਦੇਖਣ ਲਈ ਸਾਡੇ ਨਾਲ ਬਣੇ ਰਹੋ। ਲਓ ਜੀ, ਆਪਾਂ ਹੁਣ ਇੱਧਰ ਪਿਆਜ਼ ਤੇ ਹਰੀ ਮਿਰਚ ਚੀਰ ਲਈ ਹੈ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਚਾਟ ਮਸਾਲਾ, ਫਿਰ ਆਪਾਂ ਪਾਵਾਂਗੇ ਭੁੰਨਿਆ ਹੋਇਆ ਜੀਰਾ, ਇਸ ਅੰਦਾਜ਼ੇ ਨਾਲ ਪਾ ਲਾਂਗੇ ਜੀ, ਤੇ ਚਿੱਲੀ ਫਲੈਕਸ। ਇਹ ਆਪਾਂ ਪਹਿਲਾਂ ਉਹਦੇ ਵਿੱਚ ਸੂਜੀ 'ਚ ਵੀ ਪਾਏ ਸੀ, ਇਸ ਕਰਕੇ ਦੇਖ ਕੇ ਪਾਵਾਂਗੇ। ਧਨੀਆ ਪਾਊਡਰ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਨਮਕ ਆਪਾਂ ਬਾਅਦ 'ਚ ਦੇਖ ਕੇ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਸੂਜੀ ਤੇ ਆਲੂ ਨੂੰ ਮਿਕਸ ਕਰ ਲਾਂਗੇ। ਆਹ ਦੇਖੋ, ਸੂਜੀ ਆਪਣੀ ਇਸ ਤਰ੍ਹਾਂ ਬਣ ਗਈ ਹੈ। ਇਹਦੇ ਵਿੱਚ ਆਲੂ ਪਾ ਕੇ ਤੇ ਮਸਾਲਾ ਪਾ ਕੇ ਸਾਰਾ ਮਿਕਸ ਕਰਕੇ ਤੁਹਾਨੂੰ ਦਿਖਾਉਂ। ਹਾਂਜੀ, ਆਪਾਂ ਮਟੀਰੀਅਲ ਮਿਕਸ ਕਰ ਲਿਆ। ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਪਾਇਆ ਤੇ ਇਹ ਮਿਕਸ ਕਰਾਂਗੇ। ਜੇ ਤੁਹਾਡੇ ਕੋਲ ਚੌਲਾਂ ਦਾ ਆਟਾ ਹੈ ਨਹੀਂ, ਤਾਂ ਤੁਸੀਂ ਚੌਲਾਂ ਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਤੇ ਫਿਰ ਵੀ ਪਾ ਸਕਦੇ ਹੋ। ਇਹਦੇ ਨਾਲ ਜਿਹੜੀ ਆਪਣੀ ਬਾਈਂਡਿੰਗ ਹੈ, ਉਹ ਬਹੁਤ ਵਧੀਆ ਬਣਦੀ ਹੈ। ਹਾਂਜੀ, ਆ ਦੇਖੋ, ਆਪਣਾ ਆਟਾ ਗੁੱਝ ਗਿਆ ਵਧੀਆ। ਇਸ ਤਰ੍ਹਾਂ ਵਧੀਆ ਸਾਰਾ ਕੁਝ ਮਿਕਸ ਕਰ ਲਿਆ ਆਪਾਂ ਤੇ ਆਪਾਂ ਹੱਥਾਂ ਤੇ ਇਸ ਤਰ੍ਹਾਂ ਤੇਲ ਲਾ ਲਿਆ, ਘਿਓ ਲਾ ਲਿਆ, ਸੌਰੀ, ਤੇਲ ਨਹੀਂ ਲਾਇਆ। ਤੇ ਆਪਾਂ ਇਹਨਾਂ ਨੂੰ ਮਤਲਬ ਹੁਣ ਹੱਥਾਂ ਤੇ ਕੋਈ ਵੀ ਆਪਾਂ ਆਪਦੇ ਪਸੰਦ ਦੀ ਜਿਹੜੀ ਸ਼ੇਪ ਹੈ, ਉਹ ਦੇ ਦੇ ਦਾਂਗੇ। ਆਪਾਂ ਇਸ ਤਰ੍ਹਾਂ ਸ਼ੇਪ ਦੇਤੀ ਹੈ। ਆ ਦੇਖੋ, ਇਸ ਤਰ੍ਹਾਂ ਆਪਾਂ ਸਾਰੇ ਐਸੇ ਸ਼ੇਪ ਦੇ ਵਿੱਚ ਬਣਾ ਲਾਂਗੇ। ਤੁਸੀਂ ਸਵੇਰੇ ਟਿਫਨ ਦੇ ਵਿੱਚ ਬੱਚਿਆਂ ਨੂੰ ਪਾ ਕੇ ਦੇ ਸਕਦੇ ਹੋ। ਬਹੁਤ ਹੀ ਹਲਕਾ ਨਾਸ਼ਤਾ ਹੈਗਾ ਇਹ, ਕਿਉਂਕਿ ਸੂਜੀ ਹਲਕੀ ਹੁੰਦੀ ਹੈ। ਤੇ ਆਪਾਂ ਇਸ ਤਰ੍ਹਾਂ ਸਾਰੇ ਇਹ ਬਣਾ ਲਾਂਗੇ ਤੇ ਫਿਰ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਕਰਾਂਗੇ। ਲਓ ਜੀ, ਆਪਾਂ ਇਸ ਤਰ੍ਹਾਂ ਬਣਾ ਲਏ ਸ਼ੇਪ ਦੇ ਕੇ। ਇਸ ਤਰ੍ਹਾਂ ਆਪਾਂ ਇਹਨਾਂ ਦੇ ਉੱਤੇ ਡਿਜ਼ਾਈਨਿੰਗ ਵੀ ਕਰਤੀ। ਤੇ ਇੱਧਰ ਆਪਾਂ ਆਹ ਲੈ ਲਈ ਬ੍ਰੈਡ ਕ੍ਰਮਸ। ਇਹ ਵੀ ਆਪਾਂ ਘਰੇ ਬਣਾਏ ਸੀ, ਤੁਹਾਨੂੰ ਪਿਛਲੀ ਕਿਸੇ ਵੀਡੀਓ 'ਚ ਵੀ ਦੱਸਿਆ ਸੀ ਆਪਾਂ। ਤੇ ਇੱਧਰ ਆਪਾਂ ਇਹ ਮੈਦਾ ਲੈ ਲਿਆ 2 ਚਮਚੇ ਤੇ ਇੱਧਰ ਆਪਾਂ ਇੱਕ ਆਹ ਹੈਗਾ ਕੋਰਨ ਫਲੋਰ, ਇਹ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ, ਇਹਦਾ ਘੋਲ ਬਣਾ ਲਾਂਗੇ। ਘੋਲ ਤਿਆਰ ਕਰ ਲਿਆ, ਬ੍ਰੈਡ ਕ੍ਰਮਸ ਹੋ ਗਏ ਆਪਣੇ ਆਪ ਵੀ ਸਾਰਾ ਕੁਝ ਰੈਡੀ ਹੈ। ਹੁਣ ਆਪਾਂ ਕੜਾਹੀ 'ਚ ਇੱਧਰ ਤੇਲ ਪਾ ਲਿਆ ਤੇ ਆਪਾਂ ਜਿਹੜਾ ਤੇਲ ਹੈ ਉਹ ਦੇਖ ਲੈਂਦੇ ਹਾਂ ਵੀ ਬਣ ਗਿਆ ਕਿ ਨਹੀਂ ਬਣਿਆ। ਬਣ ਗਿਆ ਜੀ ਤੇਲ। ਹੁਣ ਆਪਾਂ ਇਹਨਾਂ ਨੂੰ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪੀਸ ਲਿਆ, ਇਹਨੂੰ ਆਪਾਂ ਇਹਦੇ ਵਿੱਚ ਕੋਟ ਕੀਤਾ। ਕੋਟ ਕਰਨ ਤੋਂ ਬਾਅਦ ਇਸ ਤਰ੍ਹਾਂ ਉਹ ਕੀਤਾ। ਫਿਰ ਆਪਾਂ ਇੱਧਰ ਬ੍ਰੈਡ ਕ੍ਰਮਸ ਲਗਾਏ ਚੰਗੀ ਤਰ੍ਹਾਂ ਤੇ ਫਿਰ ਆਪਾਂ ਕੜਾਹੀ 'ਚ ਪਾ ਦਾਂਗੇ। ਪਹਿਲਾਂ ਆਪਾਂ ਇੱਕ ਪੀਸ ਪਾਵਾਂਗੇ, ਥੋੜ੍ਹਾ ਜਿਹਾ ਆਪਣੇ ਤੇਲ ਦਾ ਪਤਾ ਲੱਗ ਜੂਗਾ, ਫਿਰ ਹੋਰ ਪਾਵਾਂਗੇ। ਲਓ ਜੀ, ਆਪਣੇ ਬਣਾ ਲਏ ਆਪਾਂ ਤੇ ਦੇਖੋ ਤੁਸੀਂ ਇਹ ਕਿੰਨੇ ਕ੍ਰਿਸਪੀ ਕ੍ਰਿਸਪੀ ਬਣੇ ਆ।
ਦੇਖੋ ਆਵਾਜ਼, ਪੂਰੇ ਕ੍ਰਿਸਪੀ ਕ੍ਰਿਸਪੀ ਬਣਦੇ ਤੇ ਬਹੁਤ ਹੀ ਹਲਕਾ ਨਾਸ਼ਤਾ ਹੈ। ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਕੋਈ ਆਪਦੇ ਸੁਝਾਅ ਦਿਆ ਕਰੋ ਤਾਂ ਜੋ ਆਪਾਂ ਹੋਰ ਆਪਦੀਆਂ ਵੀਡੀਓ ਦੇ ਵਿੱਚ ਇੰਪਰੂਵਮੈਂਟ ਕਰ ਸਕੀਏ। ਤੇ ਸਾਡੀਆਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਆਬਾਦ ਰਹੋ।